ਵਿਕੁਪਰੇਸ ਹੋ ਗਏ ਤੇ ਨੌਨ ਰੈਸਟਰ ਹਾਂ ਹਮੋਰ ਸਰ ਨੂੰ ਦੇ ਦਿੱਤਾ ਜੋ ਕਰਿਆ ਕਿਉਂ ਲਿਆ ਕੁਝ ਨਹੀਂ ਹਾਂ ਜੇ ਮੈਂ ਮੰਨ ਗਿਆ ਰੋਣਾ ਨਾ ਪੇਵਾ ਕੋਈ ਬੰਦਾ ਮਾਰ ਕੇ ਇਹਨੂੰ ਕੇਅਰ ਕਰਨੀ ਆਉਂਦੀ ਪਰ ਇਥੋਂ ਫੜ ਕੇ ਲਾ ਫਤਗੜ ਫੜ ਮਰਦੀ ਗੱਤ ਦੇ ਮੱਦੇ ਮੱਦੇ ਮਾਫੀ ਨਹੀਂ ਕੀਤੀ ਪਹਿਲਾ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੀ ਮਾਲਜੋਗ ਸ੍ਰੀ ਜੋਤੀ ਜੀ ਦੇ ਦੇਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ-ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕਤ ਕਰ ਰਹੇ ਹਾਂ ਤੇ ਉਹਦੇ ਨਤੀਜੇ ਤਹਿਤ ਸਾਨੂੰ ਕੱਲ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਦੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਬੀ ਨਸ਼ਾ ਕਰਨ ਦੇ ਆਦੀ ਨੇ ਨਸ਼ਾ ਦੇ ਵਿੱਚ ਨੇ ਤਾਂ ਤੁਰੰਤ ਰਿਐਕਸ਼ਨ ਕਰਦੇ ਹੋਏ ਮੈਂ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾਲਾ ਤਾਂ ਉਹਦਾ ਨਾਂ ਪਤਾ ਪੁੱਛਿਆ ਰਵਿੰਦਰ ਸਿੰਘ ਇਹ ਪਿੰਡ ਇਥੋਂ ਮਰੋਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ ਇਹਦੀ ਵਾਈਫ ਪ੍ਰੀਤੀ ਨਸ਼ਾ ਕੀਤਾ ਸਾਨੂੰ ਜਾਪਿਆ ਅਸੀਂ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਅੱਜ ਡਾਕ ਟੈਸਟ ਵੀ ਕਰਾਇਆ ਦੋਈ ਪੁਸਟ ਵਾਏ ਨੇ ਇਹ ਜਿਨ੍ਹਾਂ ਨੂੰ ਅਸੀਂ ਡਿਟੈਕਸ਼ਨ ਸੈਂਟਰ ਸਿਵਲ ਹਸਪਤਲ ਸਮਰਾਲਾ ਵਿਖੇ ਇਲਾਜ ਦੀਨ ਦਾਖਲ ਕਰਾ ਦਿੱਤਾ ਹੈ ਤੇ ਅੱਗੇ ਅੱਗੇ ਅਸੀਂ ਅਸੀਂ ਹੁਣ ਇਹਨਾਂ ਦੇ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਕਿੰਨੀ ਕੋਮਰ ਦੇ ਨੇ ਤੇ ਇਹਨਾਂ ਦੇ ਬੱਚਾ ਵੀ ਹੈ ਜੀ ਇਹਨਾਂ ਦੇ ਰਵਿੰਦਰ ਸਿੰਘ ਦੇ ਤੇ ਜਿਹੜੀ ਦੀ ਮਿਸ ਜੀ ਪ੍ਰੀਤੀ ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲ ਹੈ ਉਹ ਪਿਲਾਹਲ ਕਿਤੇ ਦੀ ਬੱਚੀ ਆ ਜ਼ਿੰਮੇਵਾਰ ਬੰਦਾ ਜੀ ਇੱਕ ਸਾਬਕਾ ਸਰਪੰਚ ਪਿੰਡ ਆਪਣੇ ਚੈਲਾ ਦਾ ਹਰਪਾਲ ਸਿੰਘ ਤੇ ਇਹਨਾਂ ਦੀ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ ਮੁਲਾਜ਼ਮ ਵੀ ਕੋਈ ਡਿਊਟੀ ਲਗਾਈ ਹੋਈ ਉੱਥੇ ਹਾਂਜੀ ਅਸੀਂ ਕਨਸਟੇਬਲ ਜਿਹੜੀ ਕਨਸਟੇਬਲ ਹੈ ਬਕਾਇਦਾ ਪ੍ਰੋਵਾਈਡ ਕਰੀਆ ਉੱਥੇ ਡਿਊਟੀ ਲਗਾਈ ਹੈ ਜੀ ਇਹਨਾਂ ਦੀ ਹੈਲਪ ਕਰ ਸਕੇ ਕੰਮ ਕੀ ਕਰਦੇ ਨੇ ਕੁਝ ਪਤਾ ਨਹੀਂ ਜੀ ਜਿਹੜਾ ਰਵਿੰਦਰ ਸਿੰਘ ਸ਼ੋਕਲੇ ਮਕੈਨਿਕ ਸੀ ਜੀ ਤੇ ਪ੍ਰਾਪਰਟੀ ਡਿਲੀ ਦਾ ਵੀ ਕੰਮ ਕਰਦਾ ਹੈ ਜੀ ਜਿਹੜੀ ਜਿਹੜੀ ਵਾਈਫ ਹੈ ਹਾਊਸ ਵਾਈਫ ਆ ਇਹ ਖਾਣ ਦੇ ਆਦੀ ਸੀਗੇ ਜਦੋਂ ਫਿਲਹਾਲ ਤਾਂ ਸਿਰਫ ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਿਫਟ ਚ ਨੇ ਨਸ਼ਾ ਕਰਨ ਦੇ ਆਦੀ ਨੇ ਅੱਗੇ ਜੋ ਜੋ ਖੁਲਾਸੀ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ